ਗਾਣਾ ਲੱਗਿਆ ਸੀਗਾ। ਆਮ ਤੌਰ ਤੇ ਹੁਣ ਜਿੰਨੇ ਗਾਣੇ ਉਹ ਜੱਟਾਂ ਤੇ ਲਿਖੇ ਜਾਂਦੇ ਆ। ਕਹਿੰਦਾ ਚਿੱਟੀਆਂ ਚਿੱਟੇ ਚਾਦਰੇ, ਜ਼ਮੀਨਾਂ ਗਹਿਣੇ, ਜੱਟਾਂ ਦੇ ਮੁੰਡੇ ਪਾਉਂਦੇ ਭੰਗੜਾ, ਭੰਗੜਾ ਪਈ ਜਾਣਗੇ ਮੂਹਰੇ। ਉਹ ਇਹ ਵੀ ਨਹੀਂ ਕਹਿੰਦੇ ਵੀ ਸਾਨੂੰ ਕੀ ਕਹੀ ਜਾਂਦੇ ਆ ਇਹ। ਸੋ ਉਹੀ ਗੱਲ ਹੁਣ ਹੋ ਰਹੀ ਸੀਗੀ ਆਪਣੀ ਇੱਥੇ। ਮੈਂ ਲਿਖਿਆ, ਕਹਿੰਦਾ ਉਸੇ ਤੇ ਦੀਵਾਲੀ ਅਤੇ ਲੋਹੜੀ ਜੱਟ ਦੀ, ਰੱਬ ਉੱਤੇ ਹੁੰਦੀ ਆ ਡੰਗੋਰੀ ਜੱਟ ਦੀ। ਬੀਜੀ ਹੋਈ ਫਸਲ ਕਰੰਡ ਹੋ ਜਾਵੇ, ਬਿਜਲੀ ਨਾ ਆਵੇ, ਨਹਿਰ ਬੰਦ ਹੋ ਜਾਵੇ, ਗੜੇ ਮਾਰ ਹੋ ਜੇ, ਕਿਤੇ ਸੋਕਾ ਪੈ ਜਾਵੇ, ਰੱਬਾ ਤੇਰੀ ਮਰਜ਼ੀ ਉਹ ਜੱਟ ਕਹਿ ਜਾਵੇ। ਮਰ ਜਾਵੇ ਮੱਝ ਕਦੇ ਘੋੜੀ ਜੱਟ ਦੀ, ਪਰ ਉਸੇ ਉੱਤੇ ਹੁੰਦੀ ਆ ਡੰਗੋਰੀ ਜੱਟ ਦੀ। ਕਹਿੰਦਾ ਬਾਣੀਏ ਵਪਾਰੀ ਤੇ ਲਖਾਰੀ ਠੱਗਦੇ, ਲਿਖਦੇ ਆ ਕਚਹਿਰੀਆਂ 'ਚ ਮੇਲੇ ਲੱਗਦੇ। ਉਹ ਮੇਲੇ ਨਹੀਂ, ਕਚਹਿਰੀਆਂ 'ਚ ਆਉਂਦੀ ਕੁਰਕੀ, ਮੂੰਹ ਦੇ ਵਿੱਚ ਉਹਦੇ ਫੁੱਲ ਜਾਂਦੀ ਬੁਰਕੀ, ਤੇ ਅਣਖ ਵੀ ਕਰੀ ਜਾਂਦੇ ਚੋਰੀ ਜੱਟ ਦੀ, ਉਸੇ ਉੱਤੇ ਹੁੰਦੀ ਆ ਡੰਗੋਰੀ ਜੱਟ ਦੀ, ਉਸੇ ਉੱਤੇ ਹੁੰਦੀ ਆ ਡੰਗੋਰੀ ਜੱਟ ਦੀ। ਟੀਕਾ ਲਾ ਕੇ ਦੋਨੀ ਵੇਲੀ ਚੁਣ ਲਵੇਰੇ ਨੂੰ। ਹੁਣ ਮੇਰੀ ਕੁਦਰਤੀ ਜਿਹੜੇ ਆ ਸਾਈਡ ਤੁਹਾਡੇ ਵਾਲੀ ਆ ਗਈ, ਆਪਣੇ ਵਾਲੀ, ਮੈਂ ਵੀ ਤੁਹਾਡੇ ਚੋਂ ਹੀ ਆ। ਕਹਿੰਦਾ ਟੀਕਾ ਲਾ ਕੇ ਦੋਨੀ ਵੇਲੀ ਚੁਣ ਲਵੇਰੇ ਨੂੰ, ਜੱਟਾਂ ਦਾ ਦੁੱਧ ਡੇਅਰੀ ਨੂੰ ਜਾਂ ਜਾਂਦਾ ਡੇਰੇ ਨੂੰ। ਕਿਸੇ ਦੇ ਦੁਖਦੇ ਗਿੱਟੇ, ਕਿਸੇ ਦੇ ਗੋਡੇ ਦੁਖਦੇ ਆ, ਕਿਸੇ ਦੀ ਦੁਖਦੀ ਢੂਈ, ਕਿਸੇ ਦੇ ਮੋਢੇ ਦੁਖਦੇ ਆ। ਕਹਿੰਦੇ ਬਲੱਡ ਪ੍ਰੈਸ਼ਰ ਹੋਇਆ ਵਾ ਜਿਹੜੇ ਕਿਹੜੇ ਨੂੰ ਜਾ ਕੇ ਪੁੱਛ ਲਓ, ਕਹਿੰਦੇ ਬੇਬੇ ਪਈ ਆ, ਕਹਿੰਦੇ ਬਲੱਡ ਵਧਿਆ, ਆਪੇ ਆ ਕੇ ਕਿਤੇ ਘਟਿਆ। ਇਹ ਇੱਥੇ ਆ ਕੇ ਦੇਖਿਆ ਵੀ ਵਧਿਆ ਘਟਿਆ ਕੀ ਹੁੰਦਾ। ਹੋ ਕੇ ਜੱਟ ਖਰੀਦਣ ਸਬਜ਼ੀ ਰੇਹੜੀ ਵਾਲੇ ਤੋਂ, ਆਂਦਾ ਭਈਏ ਰੱਖ ਲੈ ਸੀਰੀ ਜੱਟ ਹੁਣ ਡਰਦੇ ਪਾਲੇ ਤੋਂ। ਉੱਠਦੇ ਤਿੱਖੜ ਦੁਪਹਿਰੇ ਭੁੱਲ ਗਏ ਮੂੰਹ ਹਨੇਰੇ ਨੂੰ, ਜੱਟਾਂ ਦਾ ਦੁੱਧ ਡੇਅਰੀ ਨੂੰ ਜਾਂ ਜਾਂਦਾ ਡੇਰੇ ਨੂੰ। ਵਿਆਹ ਮੰਗਣੇ ਤੇ ਖਰਚਾ ਕਰਦੇ ਕਰਜ਼ਾ ਲੈ ਲੈ ਕੇ, ਤੇ ਮੁੱਛਾਂ ਨੂੰ ਵੱਟ ਦਿੰਦੇ ਫੇਰ ਵੀ ਵਿਹਲੇ ਬਹਿ ਬਹਿ ਕੇ। ਇਹ ਤਾਂ ਹੁਣ ਬਾਹਰੋਂ ਆਏ ਵੇ ਕਈ ਵੇਖ ਵੇਖ ਕੇ ਪੰਗਾ ਲੈ ਲੈਂਦੇ, ਕਹਿੰਦੇ ਚਲੋ ਆਪਾਂ ਵੀ ਆਹੀ ਕੰਮ ਕਰ ਲਈਏ। ਸੋ ਬਚਾਂ ਬਚਾਂਗੇ ਆਪਾਂ ਤਾਂ ਬਾਈ ਮਿੱਤਰੋ, ਜੇ ਥੋੜਾ ਜਿਹਾ ਆਪਦੇ ਹੱਥੀਂ ਕੰਮ ਕਰਨਾ ਸ਼ੁਰੂ ਕਰਾਂਗੇ। ਅਸੀਂ ਹੁਣ ਜਾ ਕੇ ਬਾਹਰਲੇ ਮੁਲਕਾਂ 'ਚ ਕੀਤਾ, ਦੇਖੋ ਅਸੀਂ ਮੁਲਕ ਸੰਭਾਲ ਲਿਆ, ਅਸੀਂ ਉੱਥੇ ਐਮਐਲਏ ਬਣੇ ਆ, ਐਮਪੀ ਬਣੇ ਬੈਠੇ ਆ। ਇੱਥੇ ਕਹਿੰਦੇ ਭਈਆਂ ਨੇ ਸੰਭਾਲਣਾ, ਬਾਈ ਜਿਹਨੇ ਕੰਮ ਕਰਨਾ ਮੁਲਕ ਤਾਂ ਉਹਦਾ ਹੀ ਹੈ। ਇਸ ਵਾਸਤੇ ਕੰਮ ਕਰਨਾ ਸ਼ੁਰੂ ਕਰਿਆ ਕਰੋ। ਇੱਕ ਪੱਠੇ ਲਿਆਉਣੇ ਕੰਮ ਆ ਮੇਰੇ ਹਿਸਾਬ ਨਾਲ ਤਾਂ ਹੁਣ ਜੱਟ ਨੂੰ, ਉਹ ਵੀ ਆਪਾਂ ਨਹੀਂ ਕਰਦੇ। ਉਹ ਕਹਿੰਦੇ ਜੇ ਸੋਲਾਂ ਹਜ਼ਾਰ ਵਾਲਾ ਸੀਰ ਰੱਖ ਲਓ ਤਾਂ ਵੀ ਪੱਠੇ ਹੀ ਲਿਆਉਂਦਾ, ਸੱਠ ਵਾਲਾ ਰੱਖ ਲਓ ਤਾਂ ਵੀ ਪੱਠੇ ਹੀ ਲੈ ਕੇ ਆਉਂਦਾ। ਰੱਖ ਹੁਸਨ ਜਵਾਨੀ ਨੂੰ ਸਾਂਭ ਕੁੜੀਏ, ਰੱਖ ਹੁਸਨ ਜਵਾਨੀ ਨੂੰ ਸਾਂਭ ਕੁੜੀਏ, ਤੇ ਖਿੜੀ ਰਹਿਨੀ ਆ ਮੱਕੀ ਦੀ ਖਿੱਲ ਵਾਂਗੂ। ਤੇ ਰੰਗ ਰੂਪ ਜਦੋਂ ਤੇਰਾ ਉੱਡ ਗਿਆ ਨੀ, ਤੇ ਭੈੜੀ ਲੱਗੇਗੀ ਬਿਜਲੀ ਦੇ ਬਿੱਲ ਵਾਂਗੂ। ਇਹ ਬਿਜਲੀ ਦਾ ਬਿੱਲ ਹੀ ਭੈੜਾ ਲੱਗਦਾ ਹੁੰਦਾ। ਖਾਤਰ ਅਣਖ ਤੇ ਸੱਚ ਲਈ ਮਰਨ ਜਿਹੜੇ, ਤੇ ਉਹ ਸੂਰਮੇ ਮਰਦ ਦਲੇਰ ਹੁੰਦੇ। ਤੇ ਪੀ ਕੇ ਮੁਫਤ ਦੀ ਘਰੇ ਖਰੂਦ ਪਾਉਂਦੇ, ਉਹ ਤਾਂ ਮਿੱਤਰ ਉਹ ਮਿੱਟੀ ਦੇ ਸ਼ੇਰ ਹੁੰਦੇ। ਕੀ ਵੇਖਣਾ ਏ ਭੇਡਾਂ ਤੇ ਬੱਕਰੀਆਂ ਦਾ, ਵੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਤੇ ਮੱਖਣ ਬਰਾੜਾ ਜੇ ਖਾਣ ਨੂੰ ਮਿਲੇ ਮੁਰਗਾ, ਤੇ ਕਿੱਥੋਂ ਦਾਲ ਨਾਲ ਹੱਥ ਲਵੇੜ ਹੁੰਦੇ। ਕਹਿੰਦਾ ਕਿੱਥੋਂ ਦਾਲ ਨਾਲ ਹੱਥ ਲਵੇੜ ਹੁੰਦੇ। ਅਵਾਰਾ ਕੁੱਤੇ ਦੇ ਮਾਰਦਾ ਡਾਂਗ ਹਰ ਕੋਈ, ਤੇ ਪਟਾ ਹੋਵੇ ਤਾਂ ਵੱਟਾ ਕੋਈ ਮਾਰਦਾ ਨਹੀਂ। ਤੇ ਵੋਟਾਂ ਬਾਹਲੀਆਂ ਤੇ ਜਿੱਤਿਆ ਹੋਵੇ ਲੀਡਰ, ਤੇ ਡੱਕਾ ਕਿਸੇ ਦਾ ਉਹ ਸਵਾਰਦਾ ਨਹੀਂ। ਵੋਟਾਂ ਬਾਹਲੀਆਂ ਤੇ ਜਿੱਤਿਆ ਹੋਵੇ ਲੀਡਰ, ਤੇ ਡੱਕਾ ਕਿਸੇ ਦਾ ਉਹ ਸਵਾਰਦਾ ਨਹੀਂ। ਤੇ ਇੱਜ਼ਤ ਮਾਪਿਆਂ ਦੀ ਪੈਰਾਂ ਵਿੱਚ ਰੋਲੇ, ਤੇ ਚੰਗਾ ਕੰਮ ਏ ਉਸ ਮੁਟਿਆਰ ਦਾ ਨਹੀਂ। ਤੇ ਜਿਹੜੇ ਗਾਣੇ ਚੋਂ ਨਗੇਜ ਦੀ ਝਲਕ ਮਾਰੇ, ਤੇ ਲਿਖਿਆ ਹੋਣਾ ਉਹ ਮੱਖਣ ਬਰਾੜ ਦਾ ਨਹੀਂ, ਲਿਖਿਆ ਹੋਣਾ ਉਹ ਮੱਖਣ ਬਰਾੜ ਦਾ ਨਹੀਂ।
ਹਰ ਲੀਡਰ ਕਹਿੰਦਾ ਫਿਰਦਾ ਕਿ ਮੁਲਕ ਚੋਂ ਗਰੀਬੀ ਅਸੀਂ ਕੱਢ ਦਿਆਂਗੇ। ਹਰ ਲੀਡਰ ਕਹਿੰਦਾ ਫਿਰਦਾ ਕਿ ਮੁਲਕ ਚੋਂ ਗਰੀਬੀ ਅਸੀਂ ਕੱਢ ਦਿਆਂਗੇ। ਮੁਲਾਜ਼ਮ ਜੋ ਵੱਢੀ ਖਾਣਗੇ, ਪੁਲਿਸ ਦੀ ਵਹਿਣ 'ਚ ਲੱਦ ਦਿਆਂਗੇ। ਘਰ ਦੀ ਜੋ ਕੱਢ ਕੇ ਪੀਣਗੇ, ਭੱਠੀ ਚੱਕ ਕੇ ਧਰਤੀ 'ਚ ਗੱਡ ਦਿਆਂਗੇ। ਮੱਖਣ ਬਰਾੜ ਨੇ ਅੱਗੋਂ ਜਵਾਬ ਦਿੱਤਾ, ਓਏ ਅਸੀਂ ਇਹਨਾਂ ਚੀਜ਼ਾਂ ਦਾ ਫਾਹਾ ਹੀ ਵੱਢ ਦਿਆਂਗੇ, ਤੁਸੀਂ ਛੱਡ ਦਿਓ ਲੋਕਾਂ ਦਾ ਲਹੂ ਪੀਣਾ, ਦਾਰੂ ਪੀਣੀ ਤਾਂ ਅਸੀਂ ਵੀ ਛੱਡ ਦਿਆਂਗੇ। ਮਾਂ ਬਾਪ ਨੂੰ ਪੁੱਛਿਆ ਨਹੀਂ ਪਾਣੀ ਤੇ ਦੁੱਧ ਬਾਹਮਣਾ ਮੂਹਰੇ ਕਿਉਂ ਧਰੀ ਜਾਂਦਾ ਹੈ। ਮਾਂ ਬਾਪ ਨੂੰ ਪੁੱਛਿਆ ਨਹੀਂ ਪਾਣੀ ਤੇ ਦੁੱਧ ਬਾਹਮਣਾ ਮੂਹਰੇ ਕਿਉਂ ਧਰੀ ਜਾਂਦਾ ਹੈ। ਉਹ ਪਾਠ ਪੜ੍ਹਦੇ ਤੇ ਸੁਣਦੇ ਨੂੰ ਨੀਂਦ ਆਉਂਦੀ ਤੇ ਚੌਂਕੀ ਬੂਬ ਨੇ ਸਾਧ ਦੀ ਭਰੀ ਜਾਂਦਾ ਹੈ। ਉਹ ਝਗੜਾ ਘਰ ਦਾ ਸੀ ਘਰੇ ਨਿਬੇੜ ਲੈਂਦਾ, ਹੁਣ ਕਿਉਂ ਮਿੰਨਤ ਸਿਪਾਹੀਆਂ ਦੀ ਕਰੀ ਜਾਂਦਾ ਹੈ। ਤੇ ਮਾਂ ਬਾਪ ਦੇ ਬੋਲਦਾ ਨਿੱਤ ਮੂਹਰੇ ਤੇ ਮੱਖਣ ਬਰਾੜਾ ਜਨਾਨੀ ਤੋਂ ਡਰੀ ਜਾਂਦਾ। ਮੈਂ ਚੰਗਾ ਹੁੰਦਾ ਐਵੇਂ ਨਾ ਪੰਗਾ ਲੈ ਲਓ ਕਿਤੇ, ਰੋਟੀ ਰਾਟੀ ਮਿਲਦੀ ਰਹਿੰਦੀ ਆ ਵੀ ਤੁਸੀਂ ਕਹਿੰਦੇ ਹੋ ਅੱਜ ਹੀ ਜਾ ਕੇ ਕਹਿ ਦਈਏ। ਲੈ ਬਾਈ, ਜੇ ਦਾਰੂ ਛੱਡਣੀ ਹੋਵੇ ਤਾਂ ਕੌਣ ਛਡਾ ਸਕਦਾ? ਡਾਕਟਰ ਡਾਕਟਰ ਦੇ ਕਹੇ ਤੈਨੂੰ ਕੋਈ ਛੱਡਦਾ ਨਾ, ਜੇ ਸਹੁੰ ਸੂਹ ਪੈ ਜੇ ਉਹ ਵੀ ਤੋੜ ਤੋੜ ਦਿੰਦੇ ਆ। ਕਹਿੰਦਾ ਡਾਕਟਰ ਕਹਿੰਦਾ ਛੱਡ ਦੇ ਦਾਰੂ, ਪਰ ਕੋਈ ਕੋਈ ਬੰਦੇ ਛੱਡਦੇ ਆ। ਡਾਕਟਰ ਦੇ ਕਹੇ ਤੋਂ ਵੀ ਕੋਈ ਕੋਈ। ਡਾਕਟਰ ਕਹਿੰਦਾ ਛੱਡ ਦੇ ਦਾਰੂ, ਪਰ ਕੋਈ ਕੋਈ ਬੰਦੇ ਛੱਡਦੇ ਆ। ਸਹੁੰ ਖਾ ਕੇ ਵੀ ਕਈ ਪੀ ਲੈਂਦੇ, ਖੌਫ ਨਾ ਰੱਬ ਦਾ ਧਰਦੇ ਆ, ਪਰ ਉਹ ਛੱਡ ਜਾਂਦੇ ਮੱਖਣ ਬਰਾੜਾ ਜੋ ਤੀਵੀਂ ਤੋਂ ਡਰਦੇ ਆ। ਬਈ ਬਾਕੀ ਨਹੀਂ ਛੱਡਦਾ ਕੋਈ, ਜੇ ਛਡਾਉਣਾ ਚਾਹਣ ਤਾਂ ਛਡਾ ਲੈਂਦੀਆਂ। ਸੋ ਇਹਨਾਂ ਨੂੰ ਤਕੜੀਆਂ ਹੋਣਾ ਚਾਹੀਦਾ। ਮੈਂ ਇਹੀ ਹੌਸਲਾ ਦਿੱਤਾ ਕਿ ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ ਤੇ ਟਰੱਕ ਟੈਕਸੀਆਂ ਜਹਾਜ਼ ਚਲਾਉਣ ਕੁੜੀਆਂ। ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ ਤੇ ਟਰੱਕ ਟੈਕਸੀਆਂ ਜਹਾਜ਼ ਚਲਾਉਣ ਕੁੜੀਆਂ। ਨੰਬਰ ਲੈ ਕੇ ਸਕੂਲਾਂ ਤੇ ਕਾਲਜਾਂ ਚੋਂ ਮਾਂ ਬਾਪ ਦਾ ਨਾਮ ਚਮਕਾਉਣ ਕੁੜੀਆਂ। ਕਿਸੇ ਗੱਲੋਂ ਵੀ ਮੁੰਡਿਆਂ ਤੋਂ ਘੱਟ ਹੈ ਨਹੀਂ, ਢੋਲ ਵੱਜੇ ਤਾਂ ਭੰਗੜੇ ਪਾਉਣ ਕੁੜੀਆਂ। ਪਰ ਮੱਖਣ ਬਰਾੜ ਦੀ ਮੰਨ ਲੈਣ ਗੱਲ ਇੱਕੋ, ਕਿਤੇ ਸੱਸ ਨੂੰ ਜੱਫੇ ਨਾ ਲਾਉਣ ਕੁੜੀਆਂ। ਬਾਕੀ ਸਾਰਾ ਕੁਝ ਠੀਕ ਹੈ। ਕਹਿੰਦਾ ਉੱਥੇ ਜਾ ਕੇ ਨਾ ਕਿ ਉਹ ਕੰਮ ਕਰਦੇ। ਇੱਕ ਆਮ ਤੌਰ ਤੇ ਸ਼ਾਮਾਂ ਜਿਹੇ ਨੂੰ ਮਿਲਦੇ ਆਪਣੇ ਆਮ ਪਿੰਡਾਂ ਦੇ ਵਿੱਚ ਹੁੰਦੇ ਮੇਰੇ ਬਾਈ, ਕਿਸੇ ਤੋਂ ਲੱਗ ਜੇ ਗੁੱਸਾ ਨਾ ਕਰਿਓ ਜੇ। ਕਹਿੰਦਾ ਮੁੱਛਾਂ ਕੁੰਡੀਆਂ ਠੋਕ ਕੇ ਪੱਗ ਬੰਨ੍ਹੀ ਤੇ ਦੂਰੋਂ ਲੱਗੂਗਾ ਜਿਵੇਂ ਨਵਾਬ ਆਉਂਦਾ ਹੈ। ਮੁੱਛਾਂ ਕੁੰਡੀਆਂ ਠੋਕ ਕੇ ਪੱਗ ਬੰਨ੍ਹੀ ਤੇ ਦੂਰੋਂ ਲੱਗੂਗਾ ਜਿਵੇਂ ਨਵਾਬ ਆਉਂਦਾ ਹੈ। ਤੇ ਕਿੱਥੋਂ ਮਿਲੂਗੀ ਪੀਣ ਨੂੰ ਅੱਜ ਦਾਰੂ, ਤੇ ਇਹਨਾਂ ਗੱਲਾਂ ਦਾ ਫਿਰ ਇਹ ਹਿਸਾਬ ਲਾਉਂਦਾ। ਕਹਿੰਦਾ ਕਹਿੰਦੇ ਹੋਣਗੇ ਲੋਕ ਤਾਂ ਮੁਫਤ ਖੋਰਾ, ਕਦੇ ਕਦੇ ਤਾਂ ਵਿੱਚ ਦਿਮਾਗ ਆਉਂਦਾ ਹੈ। ਪਰ ਮੱਖਣ ਬਰਾੜਾ ਕਹਿੰਦੇ ਉਨੀ ਨਹੀਂ ਸ਼ਰਮ ਆਉਂਦੀ, ਉਹ ਪੀ ਕੇ ਮੁਫਤ ਦੀ ਜਿੰਨਾ ਸਵਾਦ ਆਉਂਦਾ। ਕਈ ਵਾਰੀ ਇਦਾਂ ਦੇ ਮਾਹੌਲ ਵੀ ਹੁੰਦੇ ਆ। ਇੱਕ ਵਾਰੀ ਮੈਂ ਐਡਮਿੰਟਨ ਸ਼ਹਿਰ ਆ ਸਾਡੇ ਕੈਨੇਡਾ ਦੇ ਵਿੱਚ, ਜਿੱਥੋਂ ਇੱਕ ਕਾਕਾ ਆਇਆ ਉਹਦੇ ਨਾਲ ਲੱਗੇ ਹੀ ਆ, ਉੱਥੇ ਮੈਂ ਚਲਿਆ ਗਿਆ ਤੇ ਇੱਕ ਸਾਡਾ ਪੇਂਡੂ ਮਿਲ ਗਿਆ, ਨੇੜੇ ਤੇੜੇ ਪਿੰਡ ਸੀ ਉਹਦਾ, ਕਾਫੀ ਪੁਰਾਣਾ ਗਿਆ ਵਾ ਸੀ, ਤੇ ਮੈਨੂੰ ਕਹਿੰਦਾ ਤੈਨੂੰ ਘਰੇ ਲੈ ਕੇ ਜਾਣਾ। ਮੈਂ ਕਿਹਾ ਵੀ ਚੱਲ ਕੋਈ ਨਹੀਂ ਪ੍ਰਦੀਪ ਜੀ, ਮੈਂ ਉਹਨੂੰ ਕਿਹਾ ਵੀ ਚੱਲਾਂਗੇ ਭਾਈ। ਸ਼ਾਮ ਜੇ ਨੂੰ ਮੈਨੂੰ ਘਰ ਨੂੰ ਲੈ ਗਿਆ, ਘਰੇ ਲਿਜਾ ਕੇ ਉਹਨੇ ਮੈਨੂੰ ਬਿਠਾ ਲਿਆ। ਆਪ ਕਿਤੇ ਇੱਧਰ ਨੂੰ ਲੰਘ ਜੇ ਘਰ ਵਾਲੀ ਕੋਲ ਜਾ ਵੜਿਆ, ਕਿਤੇ ਐ ਨੂੰ ਜਾ ਵੜੇ। ਮੈਂ ਕਿਹਾ ਵੀ ਇਹ ਗੱਲ ਕੀ ਹੈ? ਜਦੋਂ ਮੈਂ ਦੇਖਿਆ ਤਾਂ ਝਾਕਿਆ ਤੇ ਹੋਰ ਇੱਕ ਫੋਟੋ ਲੱਗੀ ਕਿਸੇ ਬਾਬੇ ਦੀ। ਮੈਂ ਕਿਹਾ ਵੀ ਕਸੂਤਾ ਹੀ ਆ ਗਿਆ, ਚੱਲ ਹੁਣ ਕੋਈ ਗੱਲ ਨਹੀਂ। ਤੇ ਮੈਂ ਬਹਿ ਕੇ ਸ਼ੇਅਰ ਲਿਖਣਾ ਸ਼ੁਰੂ ਕੀਤਾ।
ਪੰਜ ਕਲਾਸਾਂ ਤੂੰ ਮਸਾਂ ਸੀ ਪਾਸ ਕਰੀਆਂ ਤੇ ਤੋਰੀ ਫੁਲਕਾ ਤੂੰ ਵਧੀਆ ਚਲਾਈ ਫਿਰਦਾ, ਤੇ ਬਾਹਰ ਬੈਠ ਕੇ ਫੋਕੀਆਂ ਫੜਾਂ ਮਾਰੇ ਤੇ ਘਰੇ ਆਣ ਕੇ ਨੀਵੀਆਂ ਪਾਈ ਫਿਰਦਾ। ਉਹ ਫੋਟੋ ਹੈਗੀ ਤਾਂ ਭਗਤ ਸਿੰਘ ਦੀ ਲਾ ਕੰਧ ਤੇ, ਓਏ ਆ ਬੂਬ ਨੇ ਸਾਧ ਦੀ ਲਾਈ ਫਿਰਦਾ, ਕਿਤੇ ਹੈਗੀ ਤਾਂ ਚੱਕ ਕੇ ਲਿਆ ਭੂਰਾ ਕੇ ਮੱਖਣ ਬਰਾੜ ਦੇ ਗੇੜੇ ਕਢਾਈ ਫਿਰਦਾ। ਸੋ ਬਹੁਤ ਬਹੁਤ ਧੰਨਵਾਦ। ਬਾਈ ਬਲਕਰਨ ਸਿੰਘ ਜੀ ਮਾਣੂਕੇ ਮੇਰੇ ਵਾਸਤੇ ਇਨਾਮ ਭੇਜਿਆ, ਤੇ ਮੈਂ ਆਮ ਤੌਰ ਤੇ ਗੱਲ ਕਰਦਾ ਹੁੰਦਾ ਕਿ ਪਹਿਲੇ ਪੈਗ ਨਾਲ ਧੁੜਤੜੀ ਹਰੇਕ ਲੈਂਦਾ ਤੇ ਪੀ ਕੇ ਮੁੱਛਾਂ ਸਵਾਰਦਾ ਕੋਈ ਕੋਈ। ਕੱਚੀ ਪਿੱਲੀ ਤਾਂ ਕੱਢ ਕੇ ਬਹੁਤ ਪੀਂਦੇ, ਪਰ ਪਾ ਕੇ ਲੈਚੀਆਂ ਕਾਢਦਾ ਕੋਈ ਕੋਈ। ਤੇ ਗਾਉਣ ਵਾਲੇ ਤੋਂ ਨੋਟ ਤਾਂ ਬਹੁਤ ਵਾਰਦੇ, ਪਰ ਲਿਖਣ ਵਾਲੇ ਤੋਂ ਵਾਰਦਾ ਕੋਈ ਕੋਈ। ਤੇ ਸੱਚੀ ਗੱਲ ਹੈ ਇਹ ਵੀ ਕਿ ਤੋੜਾ ਅੰਤ ਤੇ ਝਾੜਦਾ ਕੋਈ ਕੋਈ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਨਾਲ ਕਹਿਰੀ ਜਾਂ ਭਾਵੇਂ ਦਨਾਲ ਹੋਵੇ, ਭਰੀ ਹੋਵੇ ਤਾਂ ਕਿੱਲੀ ਤੇ ਟੰਗਿਓ ਨਾ। ਕਹਿਰੀ ਨਾਲ ਜਾਂ ਭਾਵੇਂ ਦਨਾਲ ਹੋਵੇ, ਭਰੀ ਹੋਵੇ ਤਾਂ ਕਿੱਲੀ ਤੇ ਟੰਗਿਓ ਨਾ। ਪੈਸੇ ਹੈਗੇ ਤਾਂ ਬੇਸ਼ੱਕ ਦਾਰੂ ਪੀ ਲੈਣੀ, ਦਾਰੂ ਪੀਣ ਲਈ ਕਿਸੇ ਤੋਂ ਮੰਗਿਓ ਨਾ। ਧੀ ਪੁੱਤ ਤੇ ਨੂੰਹ ਧੀਆਂ ਜਿੰਨੇ ਵੀ ਹੋਣ ਮਾੜੇ, ਬਹਿ ਕੇ ਸੱਥ ਵਿੱਚ ਕਦੇ ਵੀ ਭੰਡਿਓ ਨਾ। ਤੇ ਮੱਖਣ ਬਰਾੜ ਦੇ ਸ਼ੇਰ ਜੇ ਲੱਗਣ ਚੰਗੇ, ਤਾੜੀ ਮਾਰ ਦਿਓ ਦੋਸਤੋ, ਸੰਗਿਓ ਨਾ। ਵਾਹ ਵਾਹ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਜ਼ਖਮ ਗਲੇ ਦੇ ਲੂਣ ਨਾਲ ਠੀਕ ਹੁੰਦੇ, ਬਾਕੀ ਜ਼ਖਮਾਂ ਨੂੰ ਲੂਣ ਵੀ ਸਾੜਦਾ ਏ। ਮੀਂਹ ਪਵੇ ਤਾਂ ਫਸਲ ਲਈ ਬਹੁਤ ਚੰਗਾ, ਬਹੁਤਾ ਫਸਲ ਵੀ ਮੀਂਹ ਨੂੰ ਮਾਰਦਾ ਏ। ਦੁੱਧ ਪੀ ਜੇ ਬਿੱਲਾ ਤਾਂ ਉਦੋਂ ਨਹੀਂ ਦੁੱਖ ਲੱਗਦਾ, ਦੁੱਖ ਲੱਗਦਾ ਜਦ ਮੁੱਛਾਂ ਸਵਾਰਦਾ ਏ। ਬਿੱਲਾ ਦੁੱਧ ਪੀ ਜੇ ਕਹਿੰਦੇ ਉਦੋਂ ਨਹੀਂ ਦੁੱਖ ਲੱਗਦਾ, ਦੁੱਖ ਲੱਗਦਾ ਜਦ ਮੁੱਛਾਂ ਸਵਾਰਦਾ ਏ। ਮੱਖਣ ਬਰਾੜਾ ਉਹ ਜਨਾਨੀ ਵੀ ਹੋਵੇ ਰੰਡੀ, ਜਿਹਦਾ ਬਣ ਕੇ ਮੰਤਰੀ ਝੂਠ ਮਾਰਦਾ ਏ। ਮੰਤਰੀ ਬਣ ਕੇ ਵੀ ਬੰਦਾ ਝੂਠ ਬੋਲਣ ਲੱਗ ਜੇ, ਫਿਰ ਤਾਂ ਜਨਾਨੀ ਰੰਡੀ ਹੋ ਜਾਏ ਚੰਗੀ ਗੱਲ ਹੀ ਹੈ। ਸੋ ਬਹੁਤ ਬਹੁਤ ਧੰਨਵਾਦ। ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ, ਤੇ ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ, ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਧਾਕ ਪਾਈ ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ ਜਦ ਊਧਮ ਸਿੰਘ ਦਾ ਨਾਮ ਸੁਣ ਲੇ, ਉਹ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਇਹ ਸਾਡਾ ਇਤਿਹਾਸ ਹੈ, ਇਹ ਸਾਡੀ ਕੌਮ ਦੀਆਂ ਬਹਾਦਰੀਆਂ। ਗਾਉਣ ਵਾਲਿਆਂ ਦੀ ਗੱਲ ਹੁੰਦੀ, ਆਮ ਤੌਰ ਤੇ ਮੈਂ ਗੱਲ ਕਰਦਾ ਹੁੰਦਾ ਕਿ ਕਈ ਮੇਰੇ ਵੀਰ ਹੁੰਦੇ ਉਹਨਾਂ ਨੂੰ ਵੀ ਭੂਤ ਚੜ੍ਹਿਆ ਹੁੰਦਾ, ਪਰ ਅੱਜ ਤੁਸੀਂ ਉਸ ਬੁਲੰਦ ਆਵਾਜ਼ ਨੂੰ ਯਾਦ ਕੀਤਾ, ਖਾਸ ਕਰਕੇ ਤੁਹਾਡਾ ਸਿਵੀਆਂ ਪਿੰਡ ਨਾਲ ਉਹਦਾ ਬਹੁਤ ਮੋਹ ਪੈ ਗਿਆ ਉਦੋਂ ਦਾ, ਜਦੋਂ ਦਾ ਤੁਸੀਂ ਉਹਨਾਂ ਦੀ ਵੀ ਸੀ ਡੀ ਕਰਵਾ ਕੇ ਉੱਥੇ ਲਾਈਵ ਕਰਵਾ ਕੇ ਉਹਨਾਂ ਨੂੰ ਮਾਣ ਸਤਿਕਾਰ ਬਖਸ਼ਿਆ। ਕਿ ਗਾਉਣ ਵਾਲੇ ਦੀ ਹਿੱਕ ਵਿੱਚ ਜ਼ੋਰ ਹੈ ਨਹੀਂ ਤੇ ਇਕੱਲੇ ਸਾਜ਼ ਵਜਾਉਣ ਦਾ ਕੀ ਫਾਇਦਾ ਹੈ, ਤੇ ਜਿਹੜੇ ਰੋਗੀ ਨੇ ਨਹੀਂ ਪਰਹੇਜ਼ ਕਰਨਾ ਤੇ ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ ਹੈ, ਤੇ ਕਰਜ਼ਾ ਲੈ ਕੇ ਜਿਨ੍ਹਾਂ ਨੇ ਮੋੜਨਾ ਹੀ ਨਹੀਂ ਤੇ ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ ਹੈ, ਤੇ ਮੱਖਣ ਬਰਾੜਾ ਜੋ ਘਰਾਂ ਨੂੰ ਫੂਕ ਸਿੱਟਦੇ ਐਸੇ ਚਿਰਾਗ ਜਗਾਉਣ ਦਾ ਕੀ ਫਾਇਦਾ ਹੈ, ਤੇ ਰੋਟੀ ਮੱਕੀ ਦੀ ਨਹੀਂ ਪਕਾ ਸਕਦੀ ਤੇ ਇਕੱਲਾ ਸਾਗ ਬਣਾਉਣ ਦਾ ਵੀ ਕੀ ਫਾਇਦਾ ਹੈ। ਅੱਜ ਕੱਲ੍ਹ ਬੀਬੀਆਂ ਦੇ ਇਸ ਪਾਸੇ ਹੱਥ ਤੰਗ ਹੁੰਦਾ ਥੋੜ੍ਹਾ ਜਿਹਾ।